ਖਾਲਸਾ ਜੀ ਅੱਜ ठाਠਾ ਮਾਰਦਾ ਇਕੱਠ ਇਸ ਗੱਲ ਤੇ ਮੋਹਰ ਲਾਉਂਦਾ ਹੈ ਕਿ ਜਿਹੜਾ ਪੰਜਾਬ ਹੈ ਜਿਹੜੇ ਨੌਜਵਾਨੀ ਹੈ ਉਹਨਾਂ ਨੇ ਆਪਣਾ ਲੀਡਰ ਪਾਈ ਅਮਰਤਪਾਲ ਸਿੰਘ ਨੂੰ ਮੰਨ ਲਿਆ ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਥਕ ਲੀਡਰ ਉੱਪਰ ਕੇ ਆਏ ਨੇ ਕਿ ਜਦੋਂ ਵੀ ਖਾਲਸਾ ਰਾਜ ਆਇਆ ਨਾਲ ਗਦਾਰ ਵੀ ਹੁੰਦੇ ਆਏ ਨੇ ਖਾਲਸਾ ਜੀ ਗਦਾਰਾਂ ਨੂੰ ਕੋਈ ਨਹੀਂ ਪੁੱਛਦਾ ਪਰ ਜਿਹੜੇ ਚੰਗੇ ਆਗੂ ਹੁੰਦੇ ਨੇ ਪੰਜਾਬ ਦੀ ਗੱਲ ਕਰਨ ਵਾਲੇ ਪੰਥਦਰਦੀ ਹੁੰਦੇ ਨੇ ਉਹਨਾਂ ਦੀਆਂ ਫੋਟੋਆਂ ਵਿਕਦੀਆਂ ਨੇ ਮੈਨੂੰ ਇੱਕ ਗੱਲ ਦੱਸੋ ਕਿਸੇ ਗੁਰਦੁਆਰੇ ਦੇ ਵਿੱਚ ਬਾਤਲ ਗਦਾਰ ਦੀ ਫੋਟੋ ਪਿੱਛੇ ਰੌਲਾ ਪਿਆ ਵੀ ਉਹਦੇ ਫੋਟੋ ਲਾਉਣੀਆਂ ਲੱਕੀਏ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੀ ਫੋਟੋ ਹਰੇਕ ਗੁਰੂ ਘਰ ਦੇ ਵਿੱਚ ਸਜੋਬਤ ਹੈ ਇਹ ਹੁੰਦੇ ਨੇ ਕਰਤਾਰ ਇਹ ਨਾ ਸੋਚਿਓ ਸੋਸ਼ਲ ਮੀਡੀਆ ਦਾ ਝੁਕਾ ਬੀਐਸਸੀ ਅੰਦਰ ਖਾਤੇ ਸਰਕਾਰਾਂ ਨਾਲ ਮੀਟਿੰਗਾਂ ਕਰਕੇ ਪੰਥ ਦੀ ਪਿੱਠ ਦੇ ਲੋ ਸੁਰਾ ਮਾਰਦੇ ਆਗੇ ਹੁਣ ਨਹੀਂ ਮਾਰਨ ਦਿੰਦੇ ਤੇ ਮੈਂ ਸਰਕਾਰਾਂ ਨੂੰ ਵੀ ਕਹਿਣਾ ਸਾਡੇ ਬੰਦੀ ਸਿੰਘ ਰਿਹਾ ਕਰ ਦਿਓ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਪੂਰੇ ਸਰਬੱਤ ਖਾਲਸਾ ਨੇ ਆਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਿਆ ਉਹਨੂੰ ਛੱਡ ਦਿਓ ਨਹੀਂ ਤਾਂ ਫਿਰ ਪੂਰਾ ਪੰਜਾਬ ਜਾਗ ਚੁੱਕਿਆ ਆਉਣ ਬਾੜੇ ਸਮੇਂ ਦੇ ਵਿੱਚ 2027 ਦੇ ਵਿੱਚ ਭਾਈ ਅਮਰਤਪਾਲ ਸਿੰਘ ਪੰਜਾਬ ਦਾ ਸੀਐਮ ਬਣਾ ਕੇ ਬਾਹਰੇ ਕੱਢਣਗੇ ਭਾਈ ਅਮਰਪਾਲ ਸਿੰਘ ਸਾਨੂੰ ਹੋਰ ਕੋਈ ਪਾਰਟੀ ਨਹੀਂ ਚਾਹੀਦੀ ਜੋ ਸਾਡਾ ਵੀਰ ਦੀਪ ਸਿੱਧੂ ਬਾਲਸ ਪੰਜਾਬ ਦੇ ਪਾਰਟੀ ਬਣਾ ਕੇ ਗਿਆ ਉਸੇ ਥੱਲੇ ਇਹ ਚੋਣਾਂ ਲੜੀਆਂ ਜਾਣਗੀਆਂ ਨੇ ਤੁਸੀਂ ਤੁਹਾਨੂੰ ਮਨਜ਼ੂਰ ਆ ਕਿ ਨਹੀਂ ਹੱਥ ਖੜਕ ਕੇ ਛੱਡੋ ਆ ਤੁਸੀਂ ਇਕੱਲਾ ਇਕੱਲਾ ਪੰਜਾਬ ਦਾ ਬਾਦਸ਼ਾਹ ਪੰਜਾਬ ਦਾ ਬਾਦਸ਼ਾਹ ਜਾਗ ਚੁੱਕਿਆ ਹੈ ਪੰਜਾਬ ਸਰਕਾਰ ਸੈਂਟਰ ਸਰਕਾਰ ਹੈ ਆ ਤੇ ਖੱਠਾ ਮਾਰਦਾ ਇਕੱਠ ਆਪ ਮੁਹਾਰੇ ਹੋਇਆ ਇਕੱਠ ਇੱਕ ਪਾਸੇ ਸਰਕਾਰੀ ਇਕੱਠਾ ਉਧਰ ਵੀ ਨਿਗਾਹ ਮਾਰ ਲਿਓ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਪੰਜਾਬ ਦਾ ਸੀਐਮ ਹੋਵੇਗਾ ਸਾਡਾ ਉਹ ਜੋਧਾ ਆ ਉਹੀ ਧਰਤੀ ਹੈ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਮੇਂ ਬਾਈ ਮੰਡੀਆਂ ਡੱਠੀਆਂ ਸੀ ਤੇ ਸੱਚੇ ਸਿੱਖ ਨੇ ਉਹ ਨਕਲੀ ਗੁਰੂਆਂ ਨੂੰ ਨਕਾਰ ਕੇ ਇੱਕ ਸੱਚਾ ਗੁਰੂ ਲੱਭਿਆ ਸੀ ਤੇ ਅੱਜ ਸੱਚੇ ਗੁਰੂ ਨੂੰ ਇੱਕ ਸੱਚੇ ਲੀਡਰ ਦੀ ਸਿੱਖ ਦੀ ਭਾਲ ਸੀ ਉਹ ਅਮਰਤਪਾਲ ਸਿੰਘ ਦੇ ਰੂਪ ਦੇ ਵਿੱਚ ਮਿਲ ਗਿਆ ਤੁਹਾਨੂੰ ਦੇ ਦਿੱਤਾ ਤੁਹਾਨੂੰ ਭਾਈ ਅਮਰਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ ਤੇ ਆਕਾਲ ਤਖਤ ਸਾਹਿਬ ਤੇ ਸਾਡਾ ਜ਼ਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਬੈਠੇਗਾ ਫਿਰ ਪੰਜਾਬ ਦੇ ਸਾਰੇ ਮਸਲੇ ਹੱਲ ਹੋਣਗੇ ਫਿਰ ਦੇਖਾਂਗੇ ਜਿਨ੍ਹਾਂ ਨੇ ਪੰਜਾਬ ਦੇ ਨਾਲ ਗਦਾਰੀਆਂ ਕੀਤੀਆਂ ਨੇ ਸੰਗਲ ਪਾ ਪਾ ਕੇ ਨਾ ਨੂੰ ਕਾਲ ਤੱਕ ਦੇ ਉਤੇ ਖਿੱਚ ਕੇ ਲਿਆਵਾਂਗੇ ਫਿਰ ਦੇਖਾਂਗੇ ਕਿ ਪੰਜਾਬ ਨੇ ਪੰਥ ਨੇ ਉਹਨਾਂ ਨੂੰ ਮਾਫੀਆਂ ਦੇਣੀਆਂ ਨੇ ਕਿ ਸਜ਼ਾਵਾਂ ਦੇਣੀਆਂ ਨੇ ਇਹ ਫਿਰ ਪੰਥ ਫੈਸਲਾ ਲਾਊਗਾ ਖਾਲਸਾ ਜੀ ਇਸ ਕਰਕੇ ਮੇਰੀ ਆਪ ਦੇ ਚਰਨਾਂ ਦੇ ਵਿੱਚ ਬੇਨਤੀ ਆ ਅੱਜ ਪੰਡਾਲ ਲੱਗਿਆ ਹੋਇਆ ਇੱਥੇ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਫਿਰ ਇੱਥੇ ਭਾਈ ਜਗਤਾਰ ਸਿੰਘ ਹਵਾਰਾ ਦਾ ਕਿਤੇ ਪੋਸਟਰ ਨਹੀਂ ਢਿੰਦਾ ਮੈਨੂੰ ਉਹਦੀ ਕਿਉਂ ਨਹੀਂ ਫਾਟਨ ਆਈ ਗਈ ਉਹ ਸਾਡਾ ਜਥੇਦਾਰ ਉਹ ਬੰਦੀ ਸਿੰਘ ਉਹਨਾਂ ਨੂੰ ਤੁਸੀਂ ਜਥੇਦਾਰ ਨਹੀਂ ਮੰਨਦੇ ਇਸ ਕਰਕੇ ਤੁਸੀਂ ਸਮਝੋ ਭਾਈ ਜਗਤਾਰ ਸਿੰਘ ਹਵਾਰਾ ਪੂਰੇ ਕੌਮ ਨੇ ਥਾਪਿਆ ਪੂਰੇ ਸਿੱਖ ਪੰਥੋਂ ਨੂੰ ਜਥੇਦਾਰ ਮੰਨਦੀ ਹੈ ਉਹਦੀ ਫੋਟੋ ਪਹਿਲਾਂ ਹੋਣੀ ਚਾਹੀਦੀ ਹੈ ਇਸ ਕਰਕੇ ਸਰਕਾਰਾਂ ਨੂੰ ਵਸਤ ਅਸੀਂ ਜਿਹੜੇ ਪੰਥਦਰਦੀਆਂ ਨੂੰ ਕਹਿੰਦੇ ਆ ਬਾਜ਼ ਆ ਜੋ ਇਹ ਸਾਰਾ ਕੁਝ ਦੇਖਦੇ ਨੇ ਲੋਕ ਸਾਰਾ ਕੁਝ ਸੋਸ਼ਲ ਮੀਡੀਆ ਜਾ ਚੁੱਕਾ ਹੈ ਸਾਨੂੰ ਸਾਰਾ ਕੁਝ ਨਹੀਂਦਾ ਇੱਕ ਵਾਰੀ ਤੁਹਾਨੂੰ ਮੌਕਾ ਦਿੱਤਾ ਤੇ ਪੰਥ ਨੇ ਇੱਕ ਵਾਰੀ ਮੌਕਾ ਲੈਣਾ ਹੈ ਬਾਰ ਬਾਰ ਮੌਕੇ ਨਹੀਂ ਮੰਨੇ ਇਸ ਕਰਕੇ ਤੁਸੀਂ ਪੰਥ ਦੀ ਗੱਲ ਕਰੋ ਅਸੀਂ ਪੰਥ ਦੇ ਨਾਲ ਹੈ ਤੇ ਪੰਚ ਪ੍ਰਧਾਨੀ ਦੀ ਗੱਲ ਹੋਈ ਏ ਉਹੀ ਗੱਲਾਂ ਕਰੇ ਸਾਨੂੰ ਨਾ ਮੈਂ MP ਵੰਣਾ ਨਾ MLA ਵੰਣਾ ਨਾ ਮੈਂ ਇਲੈਕਸ਼ਨ ਲੜਨੀ ਅਕੜ ਸ੍ਰੋਮਿਕ ਕਮੇਟੀ ਦੀ ਮੈਨੂੰ ਨਹੀਂ ਲੋੜ ਹੈ ਨਾਲ ਤੇ ਆ ਦੀ ਮੈਂ ਤਾਂ ਸੱਚ ਦੀ ਗੱਲ ਕਰਨੀ ਹੈ ਜਿਹੜੀ ਪੰਥ ਦੀ ਗੱਲ ਕਰੂਗਾ ਪੰਜਾਬ ਦੀ ਗੱਲ ਕਰੂਗਾ ਕਿਸਾਨੀ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਖੜੇ ਆਓ ਉਹਨਾਂ ਪੰਜਾਂ ਸਿੰਘਾਂ ਨੂੰ ਚੁੜੀਏ ਜਿਹੜੇ ਇਹਨਾਂ ਅਹੁਦਿਆਂ ਦਾ ਲਾਲਚ ਤਿਆਕ ਕੇ ਸਿਰਫ ਪੰਜ ਪ੍ਰਧਾਨੀ ਦੀ ਗੱਲ ਕਰਨ ਤੇ ਉਹ ਸੇਵ ਦੇ ਸਕਣ